ਆਪ ਦੇ ਜਿੰਨੇ ਵੀ ਨੇਤਾ ਨੇ, ਜਿੰਨੇ ਵੀ ਲੀਡਰ ਨੇ ਇੱਥੇ ਇਹਨਾਂ ਦੇ ਪੰਜਾਬ ਦੇ ਵਿੱਚ, ਸਾਰੇ ਸ਼ੋਸ਼ੇਬਾਜ਼ੀ ਕਰਦੇ ਆ, ਡਰਾਮੇਬਾਜ਼ੀ ਕਰਦੇ ਨੇ। ਇਹਨਾਂ ਦਾ ਕੰਮ ਇਹੀ ਹੈ। ਸੈਂਟਰ ਦੀਆਂ ਇੰਨੀਆਂ ਸਕੀਮਾਂ ਆਉਂਦੀਆਂ ਨੇ ਤੇ ਆਪਣੇ ਨੰਬਰ ਬਣਾਉਂਦੇ ਨੇ। ਇਹ ਕੁਝ ਨੂੰ ਤਾਂ ਇਹ ਇੰਪਲੀਮੈਂਟ ਨਹੀਂ ਹੋਣ ਦਿੰਦੇ ਇਹਨਾਂ ਦੇ ਐਮਐਲਏ। ਖੁਦ ਭਗਵੰਤ ਮਾਨ ਡਰਾਮੇਬਾਜ਼ੀ ਕਰਦਾ ਹੈ। ਇਹਨਾਂ ਨੇ ਬੜੀ ਬੜੀਆਂ ਗੱਲਾਂ ਕਰਕੇ, ਵੱਡੇ ਵੱਡੇ ਦਾਅਵੇ ਕਰਕੇ ਸਰਕਾਰ ਬਣਾਈ ਸੀ, ਉਹਨਾਂ ਤੇ ਖਰੇ ਨਹੀਂ ਉਤਰੇ। ਆਉਣ ਵਾਲੇ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਲੋਕ ਇਹਨਾਂ ਨੂੰ ਜਵਾਬ ਦੇਣਗੇ ਤੇ ਲੋਕੀ ਸੋਚੀ ਬੈਠੇ ਨੇ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਧੋਖਾ ਕੀਤਾ ਹੈ। ਬੜੀਆਂ ਆਸਾਂ ਸੀਗੀਆਂ ਇਹਨਾਂ ਸਰਕਾਰਾਂ ਤੋਂ। ਹੁਣ ਦੇਖੋ, ਸੈਂਟਰ ਸਰਕਾਰ ਡਾਕਟਰ ਭੀਮ ਰਾਓ ਅੰਬੇਦਕਰ ਵੈਲ ਆਪਣੇ ਸਕਾਲਰਸ਼ਿਪ ਭੇਜਦੀ ਹੈ। ਹੁਣ ਤੱਕ ਪੰਜਾਬ ਦੇ ਬੱਚੇ ਤੜਫ ਰਹੇ ਨੇ, ਐਸਸੀ ਬੱਚੇ ਵੀ, ਹੁਣ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ 2022 ਦੀ ਕਿਸ਼ਤਾਂ ਨਹੀਂ ਪਹੁੰਚੀਆਂ। ਅਜੇ 21 ਵਾਲੇ ਬੱਚੇ ਵੀ ਰਹਿੰਦੇ ਨੇ ਹਜੇ, ਹੁਣ 23 ਚੱਲ ਪਿਆ, ਉਹਨਾਂ ਦੇ ਅਕਾਊਂਟ ਦੇ ਵਿੱਚ ਸਕਾਲਰਸ਼ਿਪ ਨਹੀਂ ਆਈ। ਉਹ ਬੱਚੇ ਪੜਨ ਤੋਂ ਵਾਂਝੇ ਹੋ ਗਏ। ਕੁਝ ਬੱਚੇ ਤਾਂ ਵਿਚਾਰੇ ਘਰਾਂ 'ਚ ਬੈਠ ਗਏ, ਨਹੀਂ ਜਿਹੜੇ ਜੇਬ 'ਚ ਅਲਾਉ ਕਰਦੇ। ਇਹਨਾਂ ਦੇ ਇੰਨੇ ਮਾੜੇ ਹਾਲਾਤ ਨੇ। ਇਹਦੇ ਦਾ ਡਰਾਮੇਬਾਜ਼ ਜੀ, ਚੁਟਕਲੇ ਸੁਣਾਉਂਦਾ ਸੁਣਾਉਂਦਾ ਅੱਜ ਇਹ ਕਿਤੇ ਦਾ ਕਿਤੇ ਪਹੁੰਚ ਗਿਆ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਸਰਕਾਰ ਬਣਾਈ ਹੈ, ਝੂਠ ਬੋਲ ਕੇ। ਇਹਦਾ ਜਿਹੜਾ ਆਕਾ ਹੈ, ਉਹ ਦਿੱਲੀ ਤੋਂ ਜਿਹੜਾ ਕੇਜਰੀਵਾਲ ਬੈਠਿਆ, ਉਹ ਵੀ ਸਿਰੇ ਦਾ ਡਰਾਮੇਬਾਜ਼ ਹੈ। ਤੇ ਇਸ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਗਿਆ, ਜੋ ਮੋਦੀ ਜੀ, ਜੋ ਪੂਰੇ ਦੇਸ਼ ਦੇ ਵਿੱਚ ਕੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਅੱਜ ਡੰਕਾ ਵੱਜ ਰਿਹਾ, ਉਹਨਾਂ ਨੇ ਜਿਹੜਾ ਵਿਕਾਸ ਕੀਤਾ 2014 ਤੋਂ ਬਾਅਦ, ਉਹਨਾਂ ਨੇ ਜਿੰਨਾ ਆਪਣੇ ਭਾਰਤ ਦੇ ਵਿੱਚ ਇੱਕ ਨੰਬਰ ਤੇ ਲਿਆ ਕੇ ਰੱਖਦਾ, ਮਤਲਬ ਇਹ ਜਿਹੜੀ ਸਾਡੀ ਇਕਨੋਮਿਕ ਸੀ ਉਹ ਹੈ, ਇਕਨੋਮਿਕ ਹੀ ਹੈ ਦੇਸ਼ ਦੀ ਜਿਹੜੀ ਹੈ, ਉਹ ਉਹਦੇ ਵਿੱਚ ਸਾਡਾ ਇੱਕ ਨੰਬਰ ਤੇ, ਭਾਰਤ ਇੱਕ ਨੰਬਰ ਤੇ ਇਸ ਟਾਈਮ। ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਡੋਬ ਕੇ ਰੱਖਿਆ। ਤੇ ਵੱਡੇ ਵੱਡੇ ਦਾਅਵੇ ਕਰਦਾ, ਮੈਂ ਹਰਿਆਣੇ 'ਚ ਸਰਕਾਰ ਬਣਾ ਲੂੰਗਾ, ਇਹ ਰਾਜਸਥਾਨ 'ਚ ਬਣਾ ਲੂੰਗਾ, ਗੁਜਰਾਤ 'ਚ ਬਣਾ ਲੂੰਗਾ। ਤੇ ਬਹੁਤ ਗੁਜਰਾਤ ਦੇ ਲੋਕਾਂ ਨੇ ਇਹਨਾਂ ਨੂੰ ਹੁਣ ਇਹਨਾਂ ਦੇ ਚਪੇੜ ਮਾਰੀ ਹੈ, ਇਹਨਾਂ ਨੂੰ ਦਿਖਾਤਾ ਵੀ ਭਾਜਪਾ ਕੀ ਹੈ ਤੇ ਤੁਸੀਂ ਕਿੱਥੇ ਹੋ। ਜੇ ਇਹਨਾਂ ਨੇ ਕੋਈ ਪੰਜਾਬ ਦੇ ਵਿੱਚ ਕੰਮ ਕੀਤੇ ਹੁੰਦੇ ਤੇ ਅੱਜ ਇਹ ਕਿਤੇ ਹੁੰਦੇ।